ਹੁਸ਼ਿਆਰਪੁਰ ਦੇ ਵਿੱਚ ਇੱਕ ਔਰਤ ਦੇ ਨਾਲ ਲੁੱਟ ਦੀ ਵਾਰਦਾਤ ਹੋਈ ਹੈ ਔਰਤ ਆਪਣੇ ਬੇਟੇ ਦੀ ਦੁਕਾਨ ਤੇ ਗਈ ਸੀ ਇਸੇ ਦਰਮਿਆਨ ਮੋਟਰਸਾਈਕਲ ਤੇ ਨਾਕਾਪੋਸ਼ ਨੌਜਵਾਨ ਆਏ ਤੇ ਮੋਬਾਈਲ ਤੇ ਪਰਸ ਲੁੱਟ ਕੇ ਫਰਾਰ ਹੋ ਗਏ ਔਰਤ ਨੇ ਤਾਂ ਭਰ ਪਰਸ ਦੇ ਵਿੱਚ 3 ਲੱਖ ਰੁਪਏ ਤੋਂ ਵੱਧ ਦੀ ਰਕਮ ਸੀ ਤੇ ਉਹ 에ਜੰਟ ਨੂੰ ਜਮ੍ਹਾਂ ਕਰਵਾਉਣ ਚਲੀ ਸੀ ਇਸੇ ਦਰਮਿਆਨ ਇੱਕ ਨੌਜਵਾਨ ਦੁਕਾਨ ਤੇ ਆਇਆ ਤੇ ਮੋਬਾਈਲ ਦਿਖਾਉਣ ਲਈ ਕਹਿਣ ਲੱਗਿਆ ਤੇ ਮੌਕਾ ਪਾ ਕੇ ਉਸਦਾ ਪਰਸ ਲੈ ਕੇ ਫਰਾਰ ਹੋ ਗਿਆ ਚਾਨਮਤ ਸਰਬਜੀਤ ਪਾਉ ਜੀ ਤੋਂ ਦੇ ਰਹਿਣ ਵਾਲੇ 10 ਮਹੀਨੇ ਸ਼ਗਰੂਚਾਰ ਪਰ ਜੀ ਬਾਦੋ ਤੋ ਇਹ ਸਾਡੇ ਨਾਲ ਮੈਂ ਜੀ ਆਪਣੀ ਦੁਕਾਨ ਤੇ ਬੈਠੀ ਹੋਈ ਸੀ ਮੈਂ ਰੋਜ਼ ਹੀ ਆਨੀਆ ਆਪਣੇ ਬੇਟੇ ਦੇ ਨਾਲ ਚਿਹਰੇ ਅਸੀਂ ਆਨੀਆ 11 11:30 ਪੌਣੇ 11 11 ਕੋਦੇ ਵਿੱਚ ਵਿੱਚ ਤੇ ਪਹਿਲੇ ਮੈਂ ਸਕੂਲ ਪੜਾਉਂਦੀ ਸੀਗੀ ਪਰ ਮੈਂ ਫਿਰ ਸਕੂਲ ਛੱਡ ਦਿੱਤਾ ਮੇਰੀ ਤਬੀਅਤ ਨਹੀਂ ਠੀਕ ਰਹਿੰਦੀ ਸੀਗੀ ਮੈਂ ਫਿਰ ਸਕੂਲ ਛੱਡ ਦਿੱਤਾ ਤੇ ਮੈਂ ਕੀ ਕਹਿੰਦੇ ਨੇ ਆਪਣੇ ਬੇਟੇ ਦੇ ਕੋਲ ਹੀ ਬੈਟਣ ਲੱਗ ਗਈ ਅਸੀਂ ਚਿਹਰੇ ਦੋਨੋਂ ਮਾਂ ਪੁੱਤ ਆਨੇ ਆ ਮੇਰੇ ਹਸਬੰਡ ਹੈ ਨਹੀਂ ਗਏ 2 ਸਾਲ ਪਹਿਲੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਐਕਸੀਡੈਂਟ ਹੋਇਆ ਸੀਗਾ ਬਹੁਤ ਤੇ ਅੱਜ ਕੀ ਕਹਿੰਦੇ ਨੇ ਜੀ ਅੱਜ ਮੈਂ ਬੈਠੀ ਹੋਈ ਸੀਗੀ ਸਵੇਰੇ ਇੱਕ ਲੜਕਾ ਆਇਆ ਪਹਿਲੇ 12:30 1:00 ਦੇ ਵਿੱਚ ਵਿੱਚ ਆਇਆ ਕਹਿੰਦਾ ਜੀ ਮੈਂ ਮੋਬਾਈਲ ਲੈਣਾ ਹੈ ਮੈਨੂੰ ਰਾਜੇ ਮੋਬਾਈਲ ਦਿਖਾ ਦੇ ਰਾਜੇ ਮੈਨੂੰ ਮੋਬਾਈਲ ਦਿਖਾ ਦੇ ਤੇ ਇਹਨੇ ਮੋਬਾਈਲ ਦਿਖਾਇਆ ਤੇ ਉਹਨੂੰ ਪਸੰਦ ਵੀ ਆ ਗਿਆ ਉਹ ਤੇ ਉਹਨੇ ਉਹਦੇ ਮੋਟਾ ਉਹਨੂੰ ਪਸੰਦ ਵੀ ਆ ਗਿਆ ਤੇ ਕੀ ਕਹਿੰਦੇ ਕਹਿੰਦੇ ਮੇਰੇ ਕੋਲ ਪੈਸੇ ਥੋੜੇ ਹਾਂ ਜੀ ਉਹਨੇ 200 ਰੁਪਏ ਆਪਣੀ ਜੇਬ ਚੋਂ ਕੱਢਿਆ ਤੇ ਇਹ ਰਾਜੇ ਨੇ ਕਿਹਾ ਮੇਰੇ ਬੇਟੇ ਨੇ ਵੀ 3500 ਦਾ ਮੋਬਾਈਲ ਹੈਗਾ ਹੈ ਉਹ ਕਹਿੰਦਾ ਚਲ ਮੈਂ 1000 ਰੁਪਏ ਹੁਣੇ ਘੰਟੇ ਤੱਕ ਇਕੱਠਾ ਕਰਕੇ ਲਿਆਣਾ ਵਾ ਕਿ ਜਿੱਥੇ ਮਰਜੀ ਲਿਆਣਾ ਵਾ ਸਾਨੂੰ ਕੁਝ ਨਹੀਂ ਪਤਾ ਅਸੀਂ ਕਿਹਾ ਸਾਡਾ ਮੋਬਾਈਲ 3500 ਰੁਪਏ ਦਾ ਹੈ ਕਹਿੰਦਾ ਅੱਛਾ ਕੋਈ ਨਹੀਂ ਮੈਂ ਹੁਣੇ ਲੈ ਕੇ ਆਉਣਾ ਚਲਾ ਗਿਆ ਜੀ ਨਹੀਂ ਆਇਆ ਉਸ ਤੋਂ ਬਾਅਦ ਮੇਰਾ ਬੇਟਾ ਫਿਰ ਦੁਪਹਿਰੇ ਆਇਆ ਸਾਡੇ 3 ਵਜੇ ਮੇਰਾ ਬੇਟਾ ਦੁਕਾਨ ਤੇ ਨਹੀਂ ਸੀਗਾ ਕੋਈ ਮੋਬਾਈਲ ਰਿਪੇਅਰ ਕਰਵਾਉਣ ਗਿਆ ਹੋਇਆ ਸੀਗਾ ਤੇ ਮੈਨੂੰ ਕਹਿੰਦਾ ਮੈਂ ਉਹ ਮੋਬਾਈਲ ਆਂਟੀ ਮੈਂ ਜਿਹੜਾ ਚਿਹਰੇ ਤੁਹਾਡੇ ਤੋਂ ਦੇਖ ਕੇ ਗਿਆ ਸੀ ਹਣਾ ਉਹ ਮੋਬਾਈਲ ਮੈਨੂੰ ਦੇ ਦੋ ਮੈਂ ਮੋਬਾਈਲ ਦੇਣ ਲਈ ਕਾਊਂਟਰ ਦੇ ਵਿੱਚੋਂ ਮੋਬਾਈਲ ਕੱਢਣ ਲਈ ਉੱਟੀ ਆਂ ਤੇ ਉਹਨੇ ਕੀ ਕੀਤਾ ਇੱਕਦਮ ਹੀ ਮੈਨੂੰ ੱੱਕਾ ਮਾਰਿਆ ਮੈਂ ਮੋਬਾਈਲ ਜਿਹੜਾ ਉਹਨੂੰ ਦਿਖਾਇਆ ਹੀ ਸੀਗਾ ਕਹਿੰਦਾ ਆਂਟੀ ਇਹ ਮੋਬਾਈਲ ਮੈਂ ਕਿਹਾ ਇਹ ਹੀ ਮੋਬਾਈਲ ਸੀਗਾ ਬੇਟੇ ਤੂੰ ਜਿਹੜਾ ਦੇਖ ਕੇ ਗਿਆ ਹੈ ਤੇ ਇਹ ਕਹਿੰਦਾ ਇਹ ਮੋਬਾਈਲ ਮੈਂ ਕਿਹਾ ਚਲ ਠੀਕ ਹੈ ਫਿਰ ਰਾਜ ਆਏਗਾ ਉਹ ਦਿਖਾ ਦੇਗਾ ਮੈਂ ਆ ਕੇ ਆਪਣੀ ਜਗ੍ਹਾ ਤੇ ਬੈਠਣ ਲੱਗੀਆਂ ਉਹਨੇ ਕੀ ਕੀਤਾ ਮੈਨੂੰ ੱੱਕਾ ਮਾਰਿਆ ਮੇਰੇ ਅੰਦਰ ਕਾਊਂਟਰ ਦੇ ਵਿੱਚ ਵੜ ਕੇ ਆ ਗਿਆ ੱੱਕਾ ਮਾਰਿਆ ਨਹੀਂ ਜੋੜਦੀ ਮੇਰਾ ਕੁਰਸੀ ਦੇ ਵਿੱਚ ਮੂੰਹ ਲੱਗ ਗਿਆ ਤੇ ਮੇਰਾ ਪਰਸ ਮੇਰੇ ਕੋਲ ਹੀ ਸ ਉਹ ਚੱਕ ਕੇ ਲੈ ਗਿਆ ਜੀ ਮੈਂ ਉਹਦੇ ਪਿੱਛੇ ਵੀ ਭੱਜੀ ਆ ਬਹੁਤ ਜ਼ੋਰ ਦੀ ਭੱਜੀਆ ਮੈਨੂੰ ਨਹੀਂ ਪਤਾ ਸੀਗਾ ਬਾਹਰ ਮੁੰਡਾ ਮੋਟਰ ਚੱਕਰ ਸਟਾਰਟ ਸੀਗਾ ਮੇਰੇ ਪੈਸੇ ਸੀਗੇ 3 3.5 ਲੱਖ ਰੁਪਏ ਪਰਸ ਦੇ ਵਿੱਚ ਸੀਗਾ ਜੀ ਮੈਂ ਆਪਣੀ ਬੇਟੀ ਨੂੰ ਆਸਟ੍ਰੇਲੀਆ ਭੇਜਣਾ ਹੈ ਉਹਦੀ ਫਾਈਲ ਲੱਗੀ ਹੋਈ ਜੀ ਮੈਂ ਉਹ ਜਮਾ ਕਰਵਾਉਣ ਉਹ 에ਜੰਟ ਨੂੰ ਜਮਾ ਕਰਵਾਉਣੀ ਸੀ ਔਰ ਕੁਝ ਪੈਸੇ ਬੈਂਕ ਵਿੱਚ ਜਮਾ ਕਰਵਾਉਣੇ ਸੀਗੇ ਵੀ ਮੈਨੂੰ ਅੱਜ ਪਤਾ ਨਹੀਂ ਸੀਗਾ ਵੀ ਬੈਂਕ ক্লোਜ ਹੈਗਾ ਕਿੱਥੇ ਜਾਣਾ ਹੈ ਅੰਦਰ 21 ਆਇਆ ਸੀਗਾ ਤੇ ਬਾਹਰ ਇੱਕ ਮੋਟਰਸਾਈਕਲ ਸਟਾਰਟ ਕਰਕੇ ਖੜਾ। ਮੇਰੇ ਕੋਲ ਸੀਸੀਟੀਵੀ ਨਹੀਂ ਹੈਗੀ। ਨਹੀਂ ਮੈਨੂੰ ਨਹੀਂ ਪਤਾ ਜੀ ਸੀਸੀਟੀਵੀ ਦਾ ਕੁਝ ਨਹੀਂ ਪਤਾ ਇਸ ਬਾਰੇ ਫੌਰ ਕੁਝ ਨਹੀਂ ਪਤਾ। ਪੁਲਿਸ ਆਂਜੀ ਪੁਲਿਸ ਆਈ ਹੈ ਜੀ। ਕੀ ਮੰਗ ਕਰਦੇ ਹੋ? ਮੈਂ ਹੀ ਕਰਦੀ ਆ ਮੇਰੇ ਪੈਸੇ ਮੈਨੂੰ ਮਿਲ ਜਾਣ ਕਿਉਂਕਿ ਮੇਰੇ ਹਸਬੰਦ ਮੇਰੇ ਸਿਰਤੇ ਨਹੀਂ ਹੈਗੇ। ਅੱਜ ਮੇਰੇ ਔਰ ਮੇਰੇ ਬੱਚੇ ਦੀ ਮਿਹਨਤ ਦੀ ਕਮਾਈ ਹੈ। ਐਹੀ ਮੈਂ ਮੰਗ ਕਰਦੀ ਆ ਵੀ ਮੇਰੇ ਪੈਸੇ ਮੈਨੂੰ ਜਲਦੀ ਤੋਂ ਜਲਦੀ ਮਿਲਣ। ਮੇਰੇ ਸਾਰੇ ਡਾਕੂਮੈਂਟਸ ਮੇਰੇ ਏਟੀਐਮ ਤਾਂ ਮੇਰੇ ਪਰਸ ਦੇ ਵਿੱਚ ਹੀ ਸੀਗੇ ਜੀ ਥੈਂਕ ਯੂ ਕੀ ਨਾਮ ਹੈ ਤੁਹਾਡਾ ਦਿਲਪ੍ਰੀਤ ਸਿੰਘ ਜੀ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਮੇਰੀ ਸ਼ਿਰਾਜ ਹੋਟਲ ਦੇ ਕੋਲ ਹੈ ਜੀ ਸੈਂਟਰਲ ਬੈਂਕ ਦੇ ਬਿਲਕੁਲ ਸਾਹਮਣੇ ਚਿੰਤਪੁਣੀ ਰੋਡ ਤੇ ਮੋਬਾਈਲਾਂ ਦੀ ਦੁਕਾਨ ਹੈ ਜੀ ਮੈਂ ਸੈਕੰਡ ਹੈਂਡ ਫੋਨਾਂ ਦਾ ਕੰਮ ਕਰਦਾ ਜੀ ਹਾਂਜੀ ਉਹ ਜੀ ਦੇਖੋ 3:45 ਤੇ ਕੋਈ ਨਾ ਮੈਂ ਆਪਣਾ ਫੋਨ ਠੀਕ ਕਰਨ ਗਿਆ ਹੋਇਆ ਸੀਗਾ ਜੀ ਆਪਣਾ ਮੋਬਾਈਲ ਵਾਲੀ ਦੁਕਾਨ ਤੇ ਰਿਪੇਅਰ ਕਰਨ ਗਿਆ ਹੋਇਆ ਸੀਗਾ ਜੀ ਤੇ ਪਿੱਛੇ ਮੈਂ ਮੰਮੀ ਦੇ ਕੋਲ ਮੇਰੇ ਮਦਰ ਇਨ ਲਾਉ ਹੁੰਦੇ ਆ ਜੀ ਦੁਕਾਨ ਤੇ ਉਹਦੇ ਕੋਲ ਕੋਈ ਆਏ ਦੋ ਮੁੰਡੇ ਆਏ ਆ ਜੀ ਇੱਕ ਅੰਦਰ ਆਇਆ ਇੱਕ ਮੋਟਰਸਾਈਕਲ ਦੇ ਬਾਹਰ ਖੜਾ ਰਿਹਾ ਤੇ ਉਹ ਆਏ ਆ ਜੀ ਇੱਕ ਮੰਮੀ ਦਾ ਉਹਨਾਂ ਨੇ ਕਿਹਾ ਕਿ ਮੈਨੂੰ ਕੋਈ ਮੋਬਾਈਲ ਦਿਖਾਓ ਮੰਮੀ ਉਹਨਾਂ ਨੂੰ ਮੋਬਾਈਲ ਦਿਖਾਉਣ ਲੱਗਾ ਪਏ ਇਨੀ ਦੇਰ ਚ ਇੱਕ ਮੁੰਡਾ ਮੰਮੀ ਦਾ ਪਰਸ ਸਕੂਲ ਤੋਂ ਪਰਸ ਚੱਕ ਕੇ ਨਾਲ ਹੀ ਦੌੜ ਗਿਆ ਮੰਮੀ ਉਹਦੇ ਪਿੱਛੇ ਪਿੱਛੇ દોੜੀ ਆ ਮੰਮੀ ਨੂੰ ਮਾਰਿਆ ਉਹਨੇ ਤੋੜ ਕੇ ਜਦੋਂ ਫੜਨ ਲੱਗੀ ਤਾਂ ਮੰਮੀ ਨੂੰ ਮਾਰ ਕੇ ਉਹ ਫਟਾਫਟ ਬਾਹਰ ਭੱਜ ਗਏ ਤੋਂ ਮੰਮੀ ਉਹਨਾਂ ਦੇ ਪਿੱਛੇ ਵੀ ਗਈ ਆ ਕੈਮਰਾ ਚ ਵੀ ਉਹਨਾਂ ਦੀ ਮਾਰੀ ਦੀ ਰਿਕਾਰਡਿੰਗ ਆਈ ਆ ਸਾਰ ਉਹ ਦੋ ਇੱਕ ਮੁੰਡਾ ਅੰਦਰ ਆਇਆ ਦੋ ਜਣੇ ਸੀਗੇ ਇੱਕ ਮੁੰਡਾ ਅੰਦਰ ਆਇਆ ਸੀ ਇੱਕ ਬਾਹਰ ਖੜਾ ਸੀ ਉਹ ਨੁਕਪੋ ਉਹ ਤਾਂ ਕੋਈ ਦੁਕਾਨ ਦੇ ਵਿੱਚ ਵੜ ਕੇ ਮਟਰ ਆ ਆ ਹਾਂਜੀ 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 ਆ ਮੋਬਾਈਲ ਦਾ ਦੁਕਾਨ ਹੈ ਸਰਜੀਤ ਕੌਰ ਪਤਨੀ ਕਿਰਮੰਦਰ ਸਿੰਘ ਵਾਸੀ ਦਸ਼ਮੇਸ਼ ਨਗਰ ਦੀ ਇਹ ਚਾਵਲਾ ਮੋਬਾਈਲਾ ਚੰਦਪੋਨੀ ਰੋਡ ਤੇ ਆ ਉਹਦੇ ਆਪਣੇ ਪਰਸ ਪਿਆ ਸੀਗਾ ਸਾਈਡ ਤੇ ਰੱਖਿਆ ਸੀ ਉਹਰੀ ਮੋਬਾਈਲ ਦੇਖਣ ਆਏ ਸੀ ਦੋ ਲੜਕੇ ਇੱਕ ਬਾਹਰ ਖੜਾ ਸੀ ਮੋਟਰਸਾਈਕਲ ਤੇ ਇੱਕ ਅੰਦਰ ਸੀ ਅੰਦਰ ਵਾਲਾ ਨੇ ਮੋਬਾਈਲ ਤੇ ਉਧਾਉਣ ਲੱਗੀ ਜਿਹੜੀ ਜੀ ਤੇ ਇਹ ਸੈਰ ਤੋਂ ਬੈਗ ਚੱਕ ਕੇ ਭੱਜ ਗਿਆ ਫਿਰ ਔਰ ਦੂਸਰਾ ਮੋਟਰਸਾਈਕਲ ਤੇ ਸਟਾਰਟ ਕਰਕੇ ਖੜਾ ਸੀ ਤੇ ਉਹ ਉਹਨਾਂ ਦੇ ਵਿੱਚ ਉਹਨਾਂ ਨੇ ਦੱਸਿਆ 5 ਲੱਖ ਰੁਪਈਆ ਵਾ ਤੇ ਅਸੀਂ ਬਾਹਰ ਵਾਸਤੇ ਕੁੜੀ ਨੂੰ ਭੇਜਣਾ ਸੀ ਅੱਜ ਅਸੀਂ ਬੈਂਕ 'ਚ ਜਮਾ ਕਰਾਉਣ ਆਏ ਸੀ ਇਸ ਤਰ੍ਹਾਂ ਦੱਸ ਰਹੇ ਨੇ ਚਲੋ ਹੁਣ ਦੇਖਦੇ ਆ ਕਰ ਕਰੇ ਕਾਰਵਾਈ ਕਰ ਰਹੇ ਆ ਕੈਮਰਾ ਆ ਸੀਸੀਟੀਵੀ ਚੈੱਕ ਕਰ ਰਹੇ ਆ ਕਾਰਵਾਈ ਕਰ ਰਹੇ ਆ